ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਦੇ। ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਵੀ ਪਤਾ ਕਿ ਅੱਜ ਕਮਾਲਪੁਰ ਲੁਧਿਆਣਾ ਵਿਖੇ ਕਬੱਡੀ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ ਤੇ ਦੋਸਤੋ, ਜਿੱਥੇ ਪਹਿਲਾ ਇਨਾਮ ਇੱਕ ਲੱਖ ਰੁਪਏ ਤੇ ਦੂਸਰਾ ਇਨਾਮ ਪਚੱਤਰ ਹਜ਼ਾਰ ਰੁਪਏ ਹੋਵੇਗਾ ਤੇ ਦੋਸਤੋ, ਬੈਸਟ ਰੇਡਰ ਤੇ ਜਾਫੀ ਨੂੰ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਜਾਣਗੇ। ਹਾਂਜੀ ਦੋਸਤੋ, ਤੇ ਗੱਲ ਕਰ ਲਈਏ ਇੱਥੇ ਖੇਡਣ ਵਾਲੇ ਖਿਡਾਰੀਆਂ ਦੀ। ਅੱਜ ਤੁਹਾਨੂੰ ਦੱਸ ਦਈਏ ਕਿ ਇੱਥੇ ਕੌਣ-ਕੌਣ ਖੇਡਣ ਜਾ ਰਿਹਾ ਹੈ। ਗੱਲ ਕਰ ਲਈਏ ਦੋਸਤੋ ਡਰੋਲੀ ਭਾਈ ਦੀ ਟੀਮ। ਹਾਂਜੀ ਦੋਸਤੋ, ਇਸ ਟੀਮ ਵਿੱਚ ਹੈਰੀ ਦਾਰਾਪੁਰ, ਰੇਸ਼ਮ ਸਲੀਣੇ ਵਾਲਾ, ਸੁੱਚਾ ਸੂਰੇ ਵਾਲਾ, ਬਿੱਲੀ ਡਰੋਲੀ ਭਾਈ ਤੇ ਹੋਰ ਖਿਡਾਰੀ ਖੇਡਣਗੇ। ਹਾਂਜੀ ਦੋਸਤੋ, ਕੌਂਕਿਆਂ ਦੀ ਟੀਮ ਦੀ ਗੱਲ ਕਰੀਏ ਤਾਂ ਦੋਸਤੋ ਸ਼ੀਰਾ ਮੀ ਸ਼ੀਰਾ ਮੀਰਾਕੋਟ ਵਾਲਾ, ਰਵੀ ਬੁਰਜਲਟਾ, ਧਾਕੜ ਗੋਗੜੀਆਂ ਵਾਲਾ, ਅਮਨ ਕੌਂਕਿਆਂ ਵਾਲਾ ਤੇ ਜੱਸਾ ਕੌਂਕਿਆਂ ਵਾਲਾ ਤੇ ਦੋਸਤੋ ਹੋਰ ਤਕੜੇ ਖਿਡਾਰੀ ਇਸ ਟੀਮ ਵਿੱਚ ਖੇਡਣਗੇ। ਤੇ ਗੱਲ ਕਰ ਲਈਏ ਅਗਲੀ ਟੀਮ ਦੀ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁ ਅਕਬਰਪੁਰ ਦੀ ਟੀਮ। ਹਾਂਜੀ, ਇਸ ਟੀਮ ਵਿੱਚ ਅੰਬਾਸੁਰ ਸਿੰਘ ਵਾਲਾ, ਮਨ ਸਿੰਘ ਦਿੜਬੇ ਵਾਲਾ, ਬੰਟੀ ਟਿੱਬੇ ਵਾਲਾ ਤੇ ਕਬੱਡੀ ਦਾ ਵਨ ਮੈਨ ਆਰਮੀ, ਹਾਂਜੀ ਦੋਸਤੋ, shilu ਬਹੂ ਅਕਬਰਪੁਰ ਵਾਲਾ ਵੀ ਇਸ ਕਬੱਡੀ ਕੱਪ ਉੱਤੇ ਪਹੁੰਚ ਰਿਹਾ ਜੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਅਗਲੀ ਟੀਮ ਦੀ ਜਾਣਕਾਰੀ। ਹਾਂਜੀ ਦੋਸਤੋ, ਫੱਕਰ ਝੰਡੇ ਦੀ ਟੀਮ ਫੱਕਰ ਝੰਡੇ ਦੀ ਟੀਮ ਦੀ ਗੱਲ ਕਰੀਏ ਤਾਂ ਰਵੀ ਟੁੱਸਾ, ਸੁਖਮਨ ਮੀਰਪੁਰ ਵਾਲਾ, ਬੂਰਾ ਜਗਮਾਲ ਵਾਲੀ, ਸੋਨੀ ਗੋਲਡੀ ਘੋੜਾ ਤੇ ਦੋਸਤੋ ਜਸ਼ਨ ਤੇ ਹੋਰ ਤਕੜੇ ਖਿਡਾਰੀ ਇਸ ਟੀਮ ਵਿੱਚ ਖੇਡਣਗੇ ਜੀ। ਤੇ ਇੱਕ ਹੋਰ ਤਕੜੀ ਟੀਮ ਦੀ ਗੱਲ ਕਰ ਲਈਏ, ਹਾਂ ਦੋਸਤੋ, ਸ਼ਕਰਪੁਰ ਦੀ ਟੀਮ ਦੀ ਗੱਲ ਕਰੀਏ ਤਾਂ ਯੋਧਾ ਸੁਰਖਪੁਰ ਵਾਲਾ, ਸਨੀ ਕਾਲੇ ਸੰਘਿਆਂ ਵਾਲਾ, ਦੀਪਕ ਕਾਸ਼ੀਪੁਰ ਤੇ ਸ਼ਾਜੀ ਹੋਰ ਖਿਡਾਰੀ ਇਸ ਟੀਮ ਵਿੱਚ ਖੇਡਣ ਜਾ ਰਹੇ ਨੇ। ਤੇ ਦੋਸਤੋ, ਹਾਕਮ ਵਾਲੀ ਟੀਮ ਦੀ ਗੱਲ ਕਰ ਲਈਏ ਤਾਂ ਕੁਲਵੀਰ ਜਟਾਣੇ ਵਾਲਾ, ਬੁਰੀਆ ਸੀਸਰ, ਰਕੇਸ਼ ਬੌਪਰ ਤੇ ਦੋਸਤੋ Jaggu ਹਾਕਮ ਵਾਲਾ ਵੀ ਇਸ ਕਬੱਡੀ ਕੱਪ ਉੱਤੇ ਪਹੁੰਚ ਰਿਹਾ ਹੈ। ਹਾਂਜੀ ਦੋਸਤੋ, ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤਾਂ ਦੇਖਦੇ ਹਾਂ ਜੀ ਫਿਰ ਕੌਣ ਜਿੱਤ ਕੇ ਲੈ ਕੇ ਜਾਂਦਾ ਉਨਾਹਠ ਗਿਆਰਾਂ ਟਰੈਕਟਰਾਂ ਨੂੰ ਆਪਣੇ ਘਰੇ। ਜੁੜੇ ਰਹੋ ਚੈਨਲ ਦੇ ਨਾਲ, ਹਾਜ਼ਰ ਹੋਵਾਂਗੇ ਕਬੱਡੀ ਦੀ ਕੋਈ ਨਵੀਂ ਅਪਡੇਟ ਲੈ ਕੇ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਅੱਜ ਉਨਾਹਠ ਗਿਆਰਾਂ ਜਿੱਤ ਕੇ ਕੌਣ ਲੈ ਕੇ ਜਾਊਗਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।